ਹਾਂਜੀ ਅੰਕਲ ਜੀ, ਖੜੇ ਹੋ ਜਾਓ।
ਬਹਿ ਜਾਓ।
ਬਹਿ ਗਏ। ਹਾਂਜੀ ਅੰਕਲ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਪਹਿਲਾਂ ਐਂ ਦੱਸ ਦਿਓ ਵੀ ਕਿਹੜਾ ਪਿੰਡ ਹੈ ਜੀ?
ਪਿੰਡ ਜੀ ਮੇਰਾ ਪਿਉਰੀ ਹੈ ਜੀ, ਗਿੱਦੜਬਾਹਾ।
ਪਿਉਰੀ, ਗਿੱਦੜਬਾਹੇ ਤੋਂ ਮੇਨ ਰੋਡ ਤੋਂ ਦੌਲੇ ਤੋਂ ਕਿੰਨੀ ਦੂਰ ਰਹਿ ਜਾਂਦਾ ਜੀ?
5 ਕਿਲੋਮੀਟਰ ਹੈ, 5।
ਦੌਲੇ ਤੋਂ 5 ਕਿਲੋਮੀਟਰ ਦੂਰ, ਜਿੱਥੇ ਬੈਰੀਕੇਡਿੰਗ ਲੱਗੀ ਹੋਈ ਹੈ, ਉੱਥੋਂ ਸੜਕ ਮੁੜਦੀ ਹੈ ਇੱਕ।
ਹਾਂ, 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 ਹਾਂ।
ਟੇਢੀ।
ਬਿਲਕੁਲ, ਬਿਲਕੁਲ।
ਉਰਲੇ ਪਾਸੇ ਨੂੰ। ਗਿੱਦੜਬਾਹੇ ਤੋਂ 5 ਕਿਲੋਮੀਟਰ ਦੂਰ ਤੇ ਦੌਲੇ ਤੋਂ ਵੀ 5 ਕਿਲੋਮੀਟਰ ਦੂਰ।
ਹਾਂਜੀ, ਹਾਂਜੀ।
ਉਰਲੇ ਪਾਸੇ ਖੱਬੇ ਜਾਂਦਿਆਂ ਨੂੰ ਖੱਬੇ ਹੱਥ ਸੜਕ ਮੁੜਦੀ ਹੈ ਜੀ, ਉੱਥੋਂ ਪਿਉਰੀ ਪਿੰਡ ਆ ਜਾਂਦਾ ਹੈ। ਤੇ ਅੰਕਲ ਕੋਲੇ ਬੱਕਰੀਆਂ ਗੀਆਂ ਬਾਈ ਮਾਨਾ ਚਾਰ। Mann Mansa Wala।
ਇਹ ਬਾਈ ਦਾ
ਚੈਨਲ ਆ Mann Mansa Wala ਜੀ। ਅੱਛਾ। ਚੈਨਲ ਆ ਇਹਨਾਂ ਦਾ। ਤੇ ਆਹ ਬੱਕਰੀਆਂ ਮਾਨਾ ਦੇਖ ਲਾ, ਆਹ ਦੋ ਲਾਲ ਆ ਬਾਈ। ਇਹ ਦੋਨੇ ਲਾਲਾਂ ਦੀ, ਦੋਨੇ ਸੂਣ ਵਾਲੀਆਂ। ਕਿੰਨੇ ਕਿੰਨੇ ਚਿਰ ਦੀਆਂ ਜੀ?
ਬਸ ਇਹ ਆਹੀ ਦਿਨ ਲੈਣਗੇ।
ਦਿਨਾਂ 'ਚ ਹੀ ਹੈ ਜੀ।
ਹਾਂ, ਦਿਨਾਂ 'ਚ ਹੀ ਹੈ ਜੀ ਇਹ।
ਹਾਂ।
ਆ ਐਸ ਐਸ ਚੌਥੇ ਚੌਥੇ ਮਹੀਨੇ ਸੂ ਪੈਣਗੀਆਂ।
ਚੌਥੇ ਚੌਥੇ ਮਹੀਨੇ 'ਚ ਸੂ ਪੈਣਗੀਆਂ।
ਹਾਂ।
4-4 ਮਹੀਨੇ ਦੀਆਂ ਗੱਭਣ ਗੀਆਂ, ਮਹੀਨਾ ਮਹੀਨਾ ਕੁ ਰਹਿੰਦਾ ਮਾਨਾ।
ਹਾਂ। ਚਾਰ ਚਾਰ ਦੀਆਂ ਜੀ, ਚਾਰ।
ਸਾਰੀਆਂ ਚਾਰ ਚਾਰ ਦੀਆਂ ਜੀ।
ਚਾਰ ਹੀ।
ਜਿਹੜੀਆਂ ਦੋਨੇ ਲਾਲ ਹੈ, ਇਹਨਾਂ ਦੀ ਕੀ ਡਿਟੇਲ ਹੈ ਜੀ?
ਹਾਂਜੀ। ਕਿਵੇਂ ਰੇਟ?
ਹਾਂਜੀ।
ਰੇਟ 60-60 ਹਜ਼ਾਰ ਰੁਪਏ ਜੀ।
ਤੇ ਜੇ ਕੋਈ ਕਿਸੇ ਨੇ ਲੈਣੀਆਂ ਹੋਣ, ਉਹਨਾਂ ਵਾਸਤੇ ਕੋਈ ਰਿਆਇਤ ਸ਼ਿਆਇਤ?
ਕਰ ਦਿਆਂਗੇ ਜੀ, ਕੋਈ ਗੱਲ ਨਹੀਂ, ਕਰ ਦਿਆਂਗੇ। ਜ਼ਰੂਰ ਕਰਾਂਗੇ ਮਾਲਕੋ।
ਠੀਕ ਹੈ ਜੀ। ਤੇ ਆਹ ਕਾਲੀਆਂ ਦੋਨੇ ਜੀ?
ਇਹਦਾ ਵੀ 45,000 ਹੈ, ਇਹਦਾ ਵੀ 45,000 ਹੈ।
ਆਹ ਦੋਨਾਂ ਕਾਲੀਆਂ ਦਾ 45 45,000 ਆ।
ਹਾਂਜੀ।
55 ਦੂਣੀ 1,10,000 ਤੇ 45 ਤੇ 45 90, ਚਾਰ ਬੱਕਰੀਆਂ ਦਾ ਜੀ। ਇੱਕ ਵਰਨਾ ਗੱਡੀ ਦਾ ਰੇਟ ਹੈ ਜੀ ਚਾਰਾਂ ਦਾ। 16-17 ਹਜ਼ਾਰ ਮਾਡਲ ਨਾ, 15-16 ਮਾਡਲ ਆ ਜੂਗੀ, 2015-16 ਮਾਡਲ ਵਰਨਾ ਗੱਡੀ।
ਹਾਂਜੀ, ਹਾਂਜੀ।
ਇਹਨਾਂ ਨੂੰ ਕਹਿੰਦੇ ਆ ਛੋਟੇ ਹਾਥੀ। ਇੱਕ ਆਹ ਉਹ ਵੀ ਖੜਾ ਹੈ, ਚਾਰ ਟਾਇਰ, ਉਹ ਤਿੰਨ ਟਾਇਰਾ ਭੂੰਡ ਜਾ, ਇੱਕ ਉਹ ਖੜਾ ਗਾ ਦੇਖ। ਇਹ ਆਹ ਤਾਂ ਫਿਰ ਤੈਨੂੰ ਪਤਾ ਹੀ ਹੈ, ਸਟੈਂਡਰਡ ਸਾਈਜ਼ ਆ ਦੋਨੇ ਬਾਈ, ਠੀਕ ਆ ਨਾ? ਇਹ ਅੰਕਲ ਕਹਿੰਦਾ ਜੇ ਕਿਸੇ ਨੇ ਲੈਣੀਆਂ ਹੋਣ, ਤੇ ਕੋਈ ਨਾ ਕੋਈ ਮਾਣ ਤਾਣ ਕਰ ਦਿਆਂਗੇ ਜ਼ਰੂਰ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਜੇ ਕਿਸੇ ਨੇ ਚਾਰੇ ਇਕੱਠੀਆਂ ਲੈਣੀਆਂ, ਤੇ ਜਿੱਥੋਂ ਬੰਦਾ ਚੱਲਿਆ, ਉਹਦਾ ਭਾੜਾ ਕਿਰਾਇਆ ਕਹਿੰਦਾ, ਅੰਕਲ ਕਹਿੰਦਾ ਮੈਂ ਦੇਊਂ।
ਹਾਂਜੀ। ਹਾਂਜੀ।
ਜਿੱਥੋਂ ਬੰਦਾ ਚੱਲੂਗਾ ਵੀ ਓਨੀ ਛੋਟ ਕਰ ਦੂੰਗਾ, ਜਿੰਨਾ ਉਹਦਾ ਤੇਲ ਖਰਚਾ ਲੱਗਿਆ, ਮੈਂ ਆਪੇ ਛੋਟ ਕਰ ਦੂੰ ਉਹਦੇ ਚੋਂ। ਚਾਰੇ ਬੱਕਰਾਂ ਦਾ 2 ਲੱਖ ਹੈ।
ਬੱਕਰੀਆਂ ਪੂਰੀਆਂ ਟੌਪ ਦੀਆਂ, ਸਿੰਗਾਂ ਦੀ, ਕੰਨਾਂ ਦੀ ਲੈਂਥ ਸਾਰਾ ਕੁਛ ਐ ਸੈੱਟ ਹੈ।
ਹਾਂਜੀ।
ਬੱਚੇ ਇਹਦੇ ਆ ਜੀ?
ਨਹੀਂ ਜੀ, ਹੋਰ ਬੱਕਰੀਆਂ ਦੇ ਆ।
ਅੱਛਾ, ਆ ਇਹਦਾ ਕੀ ਮੰਗਦੇ ਹੋ ਛੋਟੇ ਬੱਚੇ ਦਾ ਜੀ?
ਇਹਦਾ?
ਹਾਂਜੀ।
ਇਹਦਾ 11,000 ਜੀ।
11,000 ਰੁਪਈਆ ਬੱਚੇ ਦਾ ਜੀ। ਇੱਕ ਉਹ ਫਿਰਦਾ ਗੁਲਾਬੀ ਕੰਨਾਂ ਵਾਲਾ, ਦਿਖਾ ਬਾਈ ਉਹ ਜਵਾਕ ਜਾ।
ਉਹ ਉਹਦਾ ਇਸ ਪੱਠ ਦਾ ਜੀ, ਉਹਦਾ ਇਸ ਪੱਠ ਦਾ ਹੈ।
ਉਹ ਆਹ ਪੱਠ ਦਾ ਹੈਗਾ ਗੁਲਾਬੀ ਕੰਨਾਂ ਵਾਲਾ।
ਹਾਂ, ਹਾਂਜੀ ਹਾਂਜੀ।
ਉਹ ਗੁਲਾਬੀ ਕੰਨਾਂ ਵਾਲੇ ਦੇ ਕਿੰਨਾ ਮੰਗਦੇ ਹੋ ਜੀ ਉਹਦੇ ਬੱਕਰੀ ਦਾ?
ਉਹ ਤਾਂ ਬੱਕਰੀ ਦੇ ਮਗਰ ਆਈ 17,000 ਰੁਪਏ ਮੰਗਦੇ।
17,000। ਜੇ ਦੇਣੀ ਹੋਣ ਕਿੰਨੇ ਦੀ ਦੇ ਦਈਏ?
ਪਹਿਲਣ ਸੂਈ ਵੀ ਹੈ, ਜਿੰਨੇ ਕੁ ਦੀ ਹੋਈ ਦੇ ਦਾਂਗੇ ਜੀ।
ਠੀਕ ਆ ਜੀ। ਅੰਕਲ ਕਹਿੰਦਾ ਇਹਦੇ ਚੋਂ ਵੀ ਰਾਤ ਕਰ ਦਿਆਂਗੇ। ਗੁਲਾਬੀ ਕੰਨਾਂ ਵਾਲਾ ਬੱਚਾ ਗਾ, ਮੈਨੂੰ ਲੱਗਦਾ ਦੂਜੇ ਸੂਏ ਪੱਠ ਹੋਊਗੀ ਕਿ ਪਹਿਲੇ ਸੂਏ ਪੱਠ ਹੈ ਜੀ?
ਹਾਂ, ਪਹਿਲੇ ਜੀ, ਪਹਿਲੇ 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 ਜੀ, ਪਹਿਲੇ। ਇਹ ਦੰਦਾਂ ਦੀ ਮੇਰਾ 6 ਹੀ ਹੋਊਗਾ ਜੀ।
ਠੀਕ ਹੈ ਜੀ। 17,000 ਮੰਗਿਆ ਗਾ, ਕਹਿੰਦਾ ਕੋਈ ਨਾ ਕੋਈ ਕਰ ਲਾਂਗੇ।
ਹਾਂ
ਬੰਨ ਸੁੱਬ ਹੇਠ ਉੱਤਾ ਕਹਿੰਦੇ ਹੁੰਦੇ ਆ ਜਿਹਨੂੰ। ਹਾਂ, ਹੇਠ ਉੱਤਾ ਜਾਂ ਬੰਨ ਸੁੱਬ ਕਰ ਦਿਆਂਗੇ ਕੋਈ ਨਾ ਕੋਈ। ਇਹ ਪਿਉਰੀ ਤੋਂ ਆ।
ਹਾਂਜੀ।
ਨੰਬਰ ਬੋਲ ਦਿਓ ਜੀ।
95011 ਜੀ, 08760।
ਦੁਬਾਰੇ ਮਾੜਾ ਜਿਹਾ ਰਿਪੀਟ।
95011 08760।
ਠੀਕ ਹੈ ਜੀ, ਇਹ ਨੰਬਰ ਤੇ ਸੰਪਰਕ ਕਰਕੇ।
ਹਾਂਜੀ। ਇੱਕ ਉਹ ਮੇਮਣੇ ਦੀ ਬਣਾ, ਉਹ ਖੜਾ। ਠੀਕ ਆ ਮਾਨਾ। ਇਹਦਾ ਕੀ ਮੰਗਦਾ ਬਾਈ?
ਇਹ 55,000।
55,000। ਬਾਈ ਸੂਣ ਵਾਲੀ ਇਹ?
ਸੂਣ ਵਾਲੀ ਹੈ।
ਕਿੰਨੇ ਸੂਏ ਬਾਈ ਇਹ?
ਇਹ ਤੀਜੇ ਸੂਗੀ।
ਤੀਜੇ ਸੂਏ। ਮਾਨਾ ਬੱਕਰੀ ਚੰਗੀ ਆ, ਲੇਵੇ ਲੂਵੇ ਦੀ, ਕੰਨਾਂ ਦੀ ਲੈਂਥ ਦੇਖ ਹਨਾ ਮਾਨਾ, ਕਿੰਨੀ ਲੈਂਥ ਆ ਕੰਨਾਂ ਦੀ, ਸਿੰਗਾਂ ਸੁੰਗੀ ਸਿੰਗੀ ਸਾਰਾ ਕੁਝ ਠੀਕ ਆ, ਦੰਦ ਵੀ ਜਮਾ ਨਵੇਂ ਆ।
ਨਵੇਂ ਦਾ।
ਤੇ ਬਾਈ ਜੇ ਵੇਚਣੀ ਹੋਵੇ ਕਿੰਨੇ ਦੀ ਵੇਚਣੀ ਆ ਇਹ?
45,000 ਦੀ ਦੇ ਦੇਵਾਂਗੇ।
ਠੀਕ ਆ। ਕਿਹੜਾ ਪਿੰਡ ਆ ਬਾਈ?
ਛੱਟਿਆਂ ਨੇ।
ਸੱਤਿਆਣਾ। ਠੀਕ ਆ।
ਆਹ 2 ਮਹੀਨੇ ਦੀ ਬਣੀ ਹੈ।
ਇਹ 2 ਮਹੀਨੇ ਦੀ ਹੈ। ਇਹਦਾ ਕੀ ਮੰਗਦਾ?
ਹਾਂਜੀ। ਇਹਦਾ 28,000 ਰੁਪਏ।
ਇਹਦਾ 28,000 ਹੈ, ਇਹਦਾ 45,000 ਹੈ।
45,000 ਦੀ ਦੇ ਦਿਆਂਗੇ।
ਠੀਕ ਆ, ਮੰਗਦੇ ਆ 55,000।
55,000।
ਠੀਕ ਆ। ਤੇ ਆ ਬੱਕਰਾ ਵੀ ਬਾਈ ਆਪਣਾ ਹੈ?
ਨਹੀਂ, ਇਹ ਬਾਈਆਂ ਦਾ ਬੱਕਰਾ ਹੈ।
ਖਾਦਾ ਪੀਤਾ ਸਾਰਾ ਕੁਛ? ਖਾ ਪੀ ਲੈ ਯਾਰ, ਇੱਥੇ ਕੀ ਰਹਿ ਜਾਣਾ ਹੈ ਨਾ।
ਹੋਰ ਖਾਣਾ ਪੀਣਾ ਰਹਿ ਜਾਣਾ, ਹੋਰ ਕੀ ਹੈ।
ਹਾਂ, ਖਾਣਾ ਪੀਣਾ ਹੀ ਰਹਿ ਜਾਣਾ, ਇੱਥੋਂ ਕੁਝ ਨਹੀਂ ਲੈ ਜਾਣਾ।
ਸ਼ੁਕਰ ਮੇਲੇ ਰਹਿ ਜਾਣਾ।
ਮੁੜ ਕੇ ਲਿਆ ਕੇ ਨਾ ਉੱਤੋਂ ਉਹ ਲੱਕੜਾਂ ਦਾ ਬੁਰਾ ਜਿਹਾ। ਤੇ ਹੁਣ ਅੱਜ ਕੱਲ ਤਾਂ ਉਹ ਨਹੀਂ ਚੱਲਦਾ, 7.5 ਮਣ ਨਹੀਂ ਲੱਕੜ ਮਿਲਦੀ ਹੈ ਨਾ। ਅੱਜ ਕੱਲ ਤਾਂ ਉਹ ਮਸ਼ੀਨ ਜੀ ਬਣਾ ਰੱਖੀ ਹੈ, ਲਾਉਂਦੇ ਆ ਮਾੜਾ ਜਿਹਾ ਲੰਬੂ ਜਿਹਾ ਤੇ ਅੱਗੇ ਐਂ ਧੱਕ ਦਿੰਦੇ ਹੈਗੇ, ਜਿਵੇਂ ਅਮਰੂਦਾਂ ਵਾਲੀ ਰੇਹੜੀ ਵਾਂਗੂ ਧੱਕ ਦਿੰਦੇ ਗਾਂਹ ਨੂੰ ਮਾਨਾ।
ਉਹ 'ਚ 40 45 ਕਿਲੋ ਨਾਲ ਪਾ ਦਿੰਦੇ।
ਸਹੀ ਗੱਲ ਆ। ਹਾਂਜੀ।
ਸਾਡੇ ਪਿੰਡ ਦਾ ਕਹਿੰਦਾ ਯਾਰ ਮੈਨੂੰ ਲੈ ਦੇ ਤੇ ਸੰਸਕਾਰ ਹੋ ਗਿਆ ਨਾ ਕੇ, ਕਿਉਂ ਕਹਿੰਦਾ ਜਿਹਦਾ ਸਾਹ ਹੀ ਨਹੀਂ ਆਉਂਦਾ, ਕਹਿੰਦਾ ਕਿ ਯਾਰ।
ਅੱਛਾ ਬਾਈ, ਐਂ ਭੰਨ ਦਿੰਦੇ ਜਿਵੇਂ ਉਹ ਐਂ ਭੰਨ ਦਿੰਦੇ ਜਿਵੇਂ ਮੌਲਵੀ ਉਹ ਨੀ ਰੋਡ ਨੂੰ ਭੰਨ ਦਿੰਦੇ ਪਾਥੀਆਂ ਚਲਾ ਕੇ, ਉਹਦੇ ਚਲਾ ਕੇ ਐਂ ਭੰਨ ਦਿੰਦੇ, ਨਾ ਸਾਹ ਆਵੇ ਨਾ ਹਵਾ ਨਾ ਕਿਸੇ ਪਾਸੇ ਨੀ, ਇੱਕ ਟਾਕੀ ਜੇ ਐਡੇ ਕੋ ਉੱਥੋਂ ਖੋਲ ਲੈਂਦੇ ਚ।
ਮਰਿਆ ਬੰਦਾ ਸਾਹ ਮੰਗੀ ਜਾਂਦਾ।
ਸਾਹ ਦਾ ਕੀ ਪਤਾ ਲੱਗੂ।
ਉਹ ਆਓ ਤਾਂ ਉਹ ਦੇਖ ਕਹੀ ਜਾਂਦਾ, ਕਹਿੰਦਾ ਸਾਡੇ ਪਿੰਡ ਦਾ, ਕਹਿੰਦਾ ਮੈਨੂੰ ਇਹਦੇ ਚ ਨਾ ਬੁੱਕ, ਕੀ ਪਤਾ ਉਹਨੂੰ ਸਾਹ ਆਉਂਦਾ ਹੋਵੇ। ਮਰ ਤਾਂ ਆਪਾਂ ਵੀ ਜਾਣਾ ਮਾਨਾ ਯਾਰ ਇੱਕ ਦਿਨ ਹਨਾ।
ਮਰਨਾ ਅਟੱਲ ਸਚਾਈ ਹੈ।
ਹਾਂ।
ਹਾਂ, ਇਹ ਸੱਚ ਹੈ ਜਿਹੜਾ ਮਰਨਾ। ਆ ਜਾ ਗੰਜਿਆ, ਛੋਟਾ ਹੱਥੀ ਦਵਾਈਏ ਤੈਨੂੰ ਵੀ ਬਣਾਉਣੇ ਆ ਵੱਡਾ ਵਪਾਰੀ, ਦਲੀਪ ਖਾਲੀ ਬਣਿਆ ਫਿਰਦਾ।
ਆ ਜਾ, ਦਿਖਾਈਏ ਲੱਲੂਆਣਾ।
ਬਾਈਆਂ ਕੋਲੇ ਬੱਕਰੀਆਂ ਟੌਪ ਦੀਆਂ ਹੁੰਦੀਆਂ।
ਹਾਂ, ਬਾਈਆਂ ਕੋਲੇ ਬਾਈ ਦੋ ਨਾਗ ਆ, ਤਿੰਨ ਆ ਦੇਖ, ਪੰਜ ਨਾਗ ਆ, ਤਿੰਨ ਵੇਚਤੇ ਬਾਈ, ਆਹ ਦੋ ਬੱਕਰੀਆਂ ਰਹਿ ਗਈਆਂ।
ਪੰਜ ਸੀਗੇ, ਤਿੰਨ ਵੇਚਤੇ।
ਦੇਖ ਕਿੰਨੇ ਟੌਪ ਦੀ ਆ ਵੀ ਬੱਕਰੀ ਦੇ।
ਹਾਂ, ਨਾਲੇ ਰੇਟ ਜਾਇਜ਼ ਹੈ।
ਬਾਈ ਯਾਰ ਪੈਸੇ ਚੀਜ਼ ਦੇ ਮੰਗੇ ਜਾਂਦੇ ਆ, ਬੱਕਰੀ ਤਾਂ ਦੇਖ ਯਾਰ ਮੰਨਾ, ਛੋਟੇ ਹਾਥੀ ਵਰਗੀ ਆ ਯਾਰ, ਹੈ ਨਾ? ਟੁੱਟੇ ਕਾਗਜ਼ਾਂ ਵਾਲਾ ਛੋਟਾ ਹਾਥੀ, ਟੁੱਟੇ ਕਾਗਜ਼ਾਂ ਵਾਲਾ ਛੋਟਾ ਹਾਥੀ ਇੰਨੇ ਦਾ ਆ ਜਾਂਦਾ ਜਿੰਨੇ ਬਾਈ ਪੈਸੇ ਮੰਗ ਰਿਹਾ।
ਹਾਂ
50-55 ਦਾ ਟੁੱਟੇ ਵਾਲਾ ਆ ਜਾਂਦਾ। ਚੱਲਦੀ ਫਿਰਦੀ ਮਰੂਤੀ ਆ ਜਾਂਦੀ ਹੈ, 20,000 ਦੀ ਤਾਂ ਊਂ ਕਬਾੜ 'ਚ ਹੀ ਵਿਕ ਜਾਂਦੀ ਉਹ, ਤੇ 30-35 ਦੀ ਆਲਟੋ ਆ ਜਾਂਦੀ ਹੈ ਬਸ ਚੰਗੀ।
ਹਾਂ।
ਹਾਂ, ਤੇ ਨੰਬਰ ਲੈ ਲੈ ਬਾਈ ਦਾ।
ਬਾਈ ਦਾ ਨੰਬਰ, ਬਾਈ ਨੰਬਰ ਦੇ ਦੇ।
7009280623।
70992 80623 ਬਾਈ ਦਾ ਨੰਬਰ ਹੈ।
80623।
ਜੇ ਕਿਸੇ ਨੇ ਬੱਕਰੀ ਖਰੀਦਣੀ ਹੈ, ਦੋਨੇ ਬੱਕਰੀਆਂ ਵਿਕਾਊ ਹੈ। ਇੱਕ ਦਾ ਬਾਈ 28,000 ਮੰਗਦਾ, 2 ਮਹੀਨੇ ਦੀ ਗੱਭ ਹੈ। ਇਹਦਾ ਮੰਗਦਾ 55,000। ਇਹ ਕਿੰਨੇ ਚਿਰ ਦੀ ਗੱਭ ਆ ਬਾਈ?
ਇਹ 20 ਕੁ ਦਿਨ ਲਊਗੀ।
20 ਕੁ ਦਿਨ ਰਹਿੰਦੇ ਆ ਬਾਈ ਇਹਦੇ। ਇਹ ਕਹਿੰਦਾ ਜੇ ਕੋਈ ਮਾੜਾ ਮੋਟਾ ਕਿਸੇ ਨੇ ਲੈਣੀ ਆ ਤਾਂ ਮਾੜਾ ਮੋਟਾ ਰਿਆਇਤ ਵੀ ਕਰ ਦੂੰ। 55,000 ਮੰਗਦਾ ਤੇ ਦੇਊਂਗਾ ਕਹਿੰਦਾ 45,000 ਦੀ ਪੂਰੇ ਦੀ, ਇੱਕ ਵੀ ਪੈਸਾ ਘੱਟ ਨਹੀਂ।
ਠੀਕ ਹੈ।
ਹਾਂ,
ਤੇ ਬੱਚੇ ਵੀ ਦੋ ਦੇਊ ਲੱਗਦਾ।
ਬੱਚੇ ਦੋ ਦਊਗੀ ਬਾਈ, ਜਿੱਥੋਂ ਇਹਦਾ ਬੈੱਡ ਲੱਗਦਾ ਹੈਗਾ।
ਬੱਚੇ ਤਾਂ ਤਿੰਨਾਂ ਵਾਲੀ ਹੈ ਜੀ। ਤਿੰਨ ਬੱਚੇ ਵਾਲੇ ਆਪਾਂ ਚੱਲ ਮਾਲਕ ਦੇ ਡਰ ਕੇ ਕਹਿੰਦੇ ਦੋ ਦੋ ਤੇ ਮੰਨ ਕੇ ਚੱਲ ਤੂੰ।
ਦੋ ਦੋ ਮੰਨ ਲਓ ਚੱਲ, ਉਹ ਇਹ ਲੇਵਾ ਲੂਵਾ ਲਾਉਂਦੀ ਆਉਂਦੀ ਆ ਦੁੱਧ ਬਾਈ। ਜੇ ਕਿਸੇ ਨੇ ਖਰੀਦਣੀ ਆ, ਬੱਕਰੀ ਬਹੁਤ ਸਟੈਂਡਰਡ ਦੀ ਹੈ,
ਤਿੰਨ ਦੇਊ ਬਾਈ ਕਹਿੰਦਾ।
ਤਿੰਨ ਦੇ ਸਕਦੀ ਹੈ।
ਤਿੰਨਾਂ ਵਾਲੀ ਬੱਕਰੀ ਦਾ ਹਾਂ।
ਹਾਂਜੀ, ਅਸੀਂ ਦੇਖੀ ਜਾਂਦੇ ਵੀ ਦੋ ਤਾਂ ਪੱਕੇ ਆ।
ਅਜੇ 20 ਦਿਨ, ਅਜੇ 20 ਦਿਨ ਪਏ ਆ ਜੀ।
ਮੂਲੀ ਨਾਲੋਂ ਗੰਢਾ ਚੰਗਾ, ਤਿੰਨ ਨਾਲੋਂ ਡੰਡਾ ਚੰਗਾ। ਦੋ ਬਣ ਜੇ ਜੇ ਬਹੁਤ ਹੈ।
ਹਾਂ, ਆਪਾਂ ਤਾਂ ਇਹਨੇ ਦੋ।
ਮੂਲੀ ਨਾਲੋਂ ਗੰਢਾ ਚੰਗਾ, ਤੀਵੀਂ ਨਾਲੋਂ ਬੰਦਾ ਰੰਡਾ ਚੰਗਾ।
ਕਿਉਂ?
ਬਸ ਠੀਕ ਹੈ, ਜੇ ਉਹ ਚੜਿਆਂ ਵਰਗੀ ਐਸ ਨਹੀਂ, ਜੇ ਸਾਡਾ ਬਿਮਾਰ ਨਾ ਹੋਵੇ, ਉਹ ਗੱਲ ਹੋ ਜਾਂਦੀ ਆ।
ਇੱਕ ਪਹਿਲਾਂ ਕਹਿੰਦਾ ਸੀ ਉੱਥੇ, ਕਹਿੰਦਾ ਵਿਆਹ ਨਾ ਕਰਾਇਓ,
ਉਹ ਉਸੇ ਕਰਕੇ ਤੈਨੂੰ ਦੱਸਿਆਗਾ ਵੀ ਮੂਲੀ ਨਾਲੋਂ ਗੰਢਾ ਚੰਗਾ, ਤੀਵੀਂ ਨਾਲੋਂ ਬੰਦਾ ਰੰਡਾ ਚੰਗਾ।
ਘਰੇ ਨਾ ਲੜਨ ਗਿਆ ਨੂੰ ਆਪਾਂ ਨੂੰ।
ਦੇਖੀ ਜਾਊਗੇ ਜਦੋਂ ਲੜਨਗੇ ਲੜਨਗੇ, ਫੇਰ ਆਪਾਂ ਤਾਂ ਚਲਾਤਾ।
ਹਾਂ, ਕਿਤੇ ਕਮੈਂਟਾਂ 'ਚ ਗਾਲਾਂ ਦੀ ਜਾਣਾ।
ਹਾਂ।
ਕਮੈਂਟਾਂ 'ਚ ਕਿਉਂ ਗਾਲਾਂ ਦੇਣਗੇ? ਉਹ ਤਾਂ ਜਿਹੜੇ ਵਿਆਹੇ ਆ ਉਹ ਗਾਲਾਂ ਦੇਣਗੇ, ਸਾਡੇ ਤਾਂ ਦਿੰਦੇ ਨਹੀਂ ਬਾਈ, ਸਾਡੇ ਨਹੀਂ ਦਿੰਦੇ। ਉਹ ਕਹਿੰਦੇ ਬੜਾ ਯਾਰ ਗੱਗੀ ਨੇ ਬੋਲਿਆ ਯਾਰ।
ਕਿਉਂ ਬਾਬਾ?
ਹੋਰ ਬਾਬਾ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਅੱਜ ਲੇਟ ਹੋ ਗਿਆ।
ਲੇਟ ਕੀ, ਘਰੋਂ ਲੇਟ ਸੀ, 6 ਵਜੇ ਆਇਆ।
ਇਹ ਉਹ ਆ ਪੈਰੀ ਝਾਂਜਰਾਂ ਪਾਈਆਂ ਛਣ ਛਣ ਕਰਦੀ ਫਿਰੇ, ਝਾਂਜਰਾਂ ਗੀਆਂ ਬੱਕਰੀ ਦੀਆਂ, ਕਿਤੇ ਹੋਰ ਨਾ ਪਾਸੇ ਲੈ ਜੀ ਮਾਨਾ।
ਹਾਂ,
ਨਹੀਂ, ਇਹਨੂੰ ਪਤਾ ਵੇਚਦਾ ਬਈ।
ਹਾਂ, ਝਾਂਜਰਾਂ ਬਾਬਾ ਖਣਕਾ ਕੇ ਦਿਖਾ ਦੇ ਮੜੀਆਂ ਜਿਹੀਆਂ, ਦੇਖ ਇੱਧਰ, ਕਿਉਂ ਮੰਨ ਗਿਆ? ਇਹ ਤਾਂ ਪਸ਼ੂ ਡਰਾ ਦਿੰਦੀਆਂ, ਐਡੀਆਂ ਵਧੀਆ ਝਾਂਜਰਾਂ ਲਈ ਫਿਰਦਾ।
ਇਹ ਬੱਕਰੀ
ਮੈਂ ਕਾਲੇ
ਬਾਪੂ ਕਿਹੜਾ ਪਿੰਡ ਹੈ?
ਕਿਲੀਆ ਜੀ, ਕਿਲੀਆ ਪਿੰਡ ਕੀ
ਹੈਂ, ਕਿਲੀਆ? ਇਹ ਕਿੱਥੇ ਰਹਿ ਗਿਆ?
ਬਠਿੰਡੇ ਕੋਲੇ।
ਬਾਪੂ ਦਾ ਪਿੰਡ ਆ ਕਿਲੀਆ, ਕਿਲੀਆ ਪਿੰਡ ਆ ਬਾਪੂ ਦਾ।
ਬਾਪੂ ਦੇ ਆਲੇ ਪੈਸੇ।
ਤੇ
ਬਾਪੂ ਦਾ ਛੱਡ ਦੇ, ਬਾਪੂ ਦੇ ਇੱਕ ਬਾਂਹ ਨਹੀਂ ਹੈਗੀ ਵਿਚਾਰੇ ਦੇ, ਇੱਕ ਲੱਤ ਵੀ ਘੱਟ ਕੰਮ ਕਰਦੀ ਆ।
ਇੱਕ ਲੱਤ ਵੀ ਨਹੀਂ ਕੰਮ ਕਰਦੀ,
ਕਿਲੀਏ ਤੋਂ ਆਉਂਦਾਗਾ, ਬੱਕਰੀਆਂ ਦੀਆਂ ਝਾਂਜਰਾਂ ਲੈ ਕੇ ਆਉਂਦੀਆਂ, ਪਿੱਤਲ ਦੀਆਂ ਝਾਂਜਰਾਂ, ਬਹੁਤ ਵਧੀਆ ਝਾਂਜਰਾਂ ਗੀਆਂ।
ਜੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਬਾਈ ਨਾਲ।
ਜੇ ਕਿਸੇ ਨੇ ਮਦਦ ਕਰਨੀ ਉਹ ਵੀ ਕਰ ਸਕਦਾ, ਤੇ ਨਹੀਂ ਫਿਰ ਬਾਪੂ ਤੋਂ ਝਾਂਜਰਾਂ ਤਾਂ ਜ਼ਰੂਰ ਇੱਕ ਇੱਕ ਦੋ ਦੋ ਜੋੜੀਆਂ ਲੈ ਜਾਣ, ਇੰਨੇ ਨਾਲ ਇਹਦਾ ਆਪਦਾ ਖਰਚਾ ਪਾਣੀ ਚੱਲੀ ਜਾਂਦਾ ਹੈ ਨਾ।
ਹੋਰ
ਠੀਕ ਹੈ ਨਾ ਬਾਪੂ?
ਠੀਕ ਹੈ, ਠੀਕ ਹੈ, ਠੀਕ।
ਹਾਂ,
ਇੱਕ ਦਿਨ ਕੋਈ 20 ਦਾ ਨੋਟ ਨਕਲੀ ਦੇ ਗਿਆ ਸੀ ਵਿਚਾਰੇ ਨੂੰ।
20 ਦਾ ਨੋਟ ਦਾ ਇੱਕ ਅੱਧਾ ਤਾਂ ਚੱਲ ਜਾਂਦਾ ਕਿਤੇ, ਕੋਈ 2000 500 ਦਾ ਨਾ ਨਕਲੀ ਦੇ ਜੇ ਕਿਤੇ, ਸਾਰੀਆਂ ਝਾਂਜਰਾਂ ਜੀਆਂ ਗਹਿਣੇ ਰੱਖਣੀਆਂ ਪੈ ਜਾਣ, ਕਹਿੰਦੇ ਬਾਪੂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਕਹਿਣਾ ਕੀ, ਜੋ ਸੁਨਿਆਰੇ ਵੀ ਲੈਣੀਆਂ ਤਾਂ।
ਹਾਂ, ਹੁਣ ਗਾਹਾਂ ਨੂੰ ਚੱਲੀਏ ਫਿਰ।
ਚੱਲ ਤੂੰ ਚਲਾ ਕੰਮ।
ਹਾਂ, ਸਾਡਾ ਤਾਂ ਚੱਲੀ ਜਾਂਦਾ ਬਾਪੂ।
ਅਰੇ।